ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ। ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਉਹ ਰਹੀ ਹੈ ਲੜਕੀ। ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ। ਹਾਂਜੀ, ਪਹਿਲਾਂ ਤਾਂ ਇਹ ਬੜੀ ਅ, ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਅ, ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਤੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਰ। ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ ਤਿੰਨ ਸੌ ਦੋ ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਪੁਲਿਸ ਸਾਹਮਣੇ ਉਦੋਂ ਕੇਸ ਕਿਉਂ ਨਹੀਂ ਹੋਈ ਜਦੋਂ ਬਚ ਗਈ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ 'ਚ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ। ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ। ਦੇਖੋ, ਹੁਣ ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ ਬਾਕੀ ਜਿਹੜੀ ਅ, ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ। ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ।
ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਉਹ ਰਹੀ ਹੈ ਲੜਕੀ। ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ। ਹਾਂਜੀ, ਪਹਿਲਾਂ ਤਾਂ ਇਹ ਬੜੀ ਅ, ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਅ, ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਤੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਰ। ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ ਤਿੰਨ ਸੌ ਦੋ ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਪੁਲਿਸ ਸਾਹਮਣੇ ਉਦੋਂ ਕੇਸ ਕਿਉਂ ਨਹੀਂ ਹੋਈ ਜਦੋਂ ਬਚ ਗਈ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ 'ਚ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ। ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ। ਦੇਖੋ, ਹੁਣ ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ ਬਾਕੀ ਜਿਹੜੀ ਅ, ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।